ਕੀ ਨਾਮ ਆ?
ਅਰਸ਼ਦੀਪ।
ਕਲਾਸ?
ਸੱਤਵੀਂ।
ਠੰਡ ਬਹੁਤ ਜ਼ਿਆਦਾ।
ਹਾਂਜੀ।
ਸਕੂਲ ਲੱਗੇ ਨੇ ਅੱਜ, ਕਿੱਦਾਂ ਦਾ ਕੀ ਲੱਗਣੇ ਚਾਹੀਦੇ ਨੇ ਜਾਂ ਆਨਲਾਈਨ ਕਲਾਸਾਂ ਜਾਂ ਛੁੱਟੀ ਹੋਣੀ ਚਾਹੀਦੀ, ਕੀ ਲੱਗਦਾ?
ਜਦੋਂ ਤੱਕ ਧੁੱਪ ਨਹੀਂ ਨਿਕਲਦੀ, ਆਨਲਾਈਨ ਕਲਾਸਾਂ ਲੱਗਣੀਆਂ ਚਾਹੀਦੀਆਂ।
ਹਾਂ, ਠੰਡ ਜ਼ਿਆਦਾ ਹੈ ਨਾ?
ਹਾਂਜੀ।
ਠੀਕ ਹੈ। ਕਿੰਨੇ ਕੁ ਬੱਚੇ ਆਏ ਨੇ ਕਲਾਸ 'ਚ ਅੱਜ?
ਅੱਜ ਪੰਜ ਬੱਚੇ ਆਏ ਨੇ।
ਪੰਜ ਬੱਚੇ। ਅੱਗੇ ਕਿੰਨੇ ਹੁੰਦੇ ਨੇ ਬੱਚੇ?
ਅੱਗੇ 40-45 ਬੱਚੇ।
ਵੀ ਬਹੁਤ ਘੱਟ ਆਏ ਨੇ ਬੱਚੇ।
ਹਾਂਜੀ।
ਮੁਸਕਾਨ।
ਕਿਹੜਾ ਸਕੂਲ ਹੈ?
SST Government Senior Secondary School, plus 1 commerce.
Class? ਆ ਮੈਨੂੰ ਦੇਖਿਆ ਤੁਸੀਂ ਚਾਰ ਪੰਜ ਜਾਣੇ ਹੀ ਬਾਹਰ ਆਏ ਹੋ। ਕਿਹੜੀ ਕਲਾਸ ਹੈ ਤੁਹਾਡੀ ਇਹਦੀ? ਇਹਦੇ ਵਿੱਚ ਕਿੰਨੇ ਕੁ ਬੱਚੇ ਸੀਗੇ?
ਬੱਚੇ ਸਰ ਅੱਧੇ ਨਾਲੋਂ ਵੀ ਥੋੜੇ ਬਹੁਤ ਘੱਟ ਹੀ ਆਏ ਸੀ।
ਘੱਟ ਹੀ ਆਏ ਆ।
ਹਾਂਜੀ, ਠੰਡ ਨਹੀਂ, ਹੁਣ ਠੰਡ ਕਰਕੇ ਜਿਵੇਂ।
ਅੱਗੇ ਵੀ ਘੱਟ ਆਉਂਦੇ ਜਾਂ ਆਏ ਹੁਣੇ? ਕੀ ਲੱਗਦਾ ਵੀ ਛੁੱਟੀਆਂ ਸੀਗੀਆਂ ਨਾਲ, ਵੀ ਲੱਗਣੇ ਚਾਹੀਦੇ ਆ ਸਕੂਲ ਜਾਂ ਨਹੀਂ?
ਹਾਂਜੀ, ਜੇ ਇੱਕ ਸਾਈਡ ਦੀ ਆਪਾਂ ਗੱਲ ਕਰੀਏ ਕਿ ਪੜ੍ਹਾਈ ਤੇ ਲਾਸ ਹੋ ਰਿਹਾ ਸੀ, ਪਰ ਦੂਜੀ ਸਾਈਡ 'ਤੇ ਆਪਾਂ ਦੇਖੀਏ ਕਿ ਠੰਡ ਵੀ ਜ਼ਿਆਦਾ ਆ, ਪਰ ਸਕੂਲ ਲੱਗਣੇ ਚਾਹੀਦੇ ਆ।
ਵੀ ਠੰਡ ਜ਼ਿਆਦਾ
ਸਹੀ।
ਛੁੱਟੀਆਂ ਹੋਣੀਆਂ ਚਾਹੀਦੀਆਂ ਅੱਗੇ?
ਨਹੀਂ ਸਰ, ਜਿਵੇਂ ਪੇਪਰ ਵੀ ਆ ਰਹੇ ਨੇ ਅੱਗੇ, ਫਿਰ ਛੁੱਟੀਆਂ, ਘਰੇ ਤਾਂ ਪੜ੍ਹਾਈ ਹੁੰਦੀ ਨਹੀਂ ਸੀ।
ਆਨਲਾਈਨ ਕਲਾਸਾਂ ਲੱਗ
ਨਹੀਂ, ਆਨਲਾਈਨ ਨਹੀਂ ਲੱਗ ਰਹੀਆਂ ਸੀ।
ਜੇ ਲੱਗਣ?
ਫਿਰ ਹੋ ਸਕਦਾ।
ਅੱਠਵੀਂ।
ਤਾਂ ਕਿੰਨੇ ਬੱਚੇ ਸੀ ਅੱਜ ਕਲਾਸ ਦੇ ਵਿੱਚ ਛੁੱਟੀਆਂ ਤੋਂ ਬਾਅਦ?
ਤਿੰਨ ਜੀ।
ਤਿੰਨ। ਵੈਸੇ ਕਿੰਨੇ ਨੇ?
47।
ਤਾਂ ਕੀ ਲੱਗਦਾ, ਛੁੱਟੀਆਂ ਹੋਣੀਆਂ ਚਾਹੀਦੀਆਂ? ਉਹ ਠੰਡ ਜ਼ਿਆਦਾ, ਬਹੁਤ ਜ਼ਿਆਦਾ ਪੈ ਰਹੀ ਹੈ। ਹਾਂ, ਤੇ ਪੜ੍ਹਾਈ ਤੇ ਨਹੀਂ ਅਸਰ ਪੈਂਦਾ?
ਪੈਂਦਾ ਹੈ ਜੀ।
ਹਾਂ, ਤੇ ਕੀ ਮੰਗ ਕਰਦੇ? ਆਨਲਾਈਨ ਕਲਾਸਾਂ ਦੀ ਕਰਦੇ ਮੰਗ, ਆਨਲਾਈਨ ਲੱਗਣ?
ਆਨਲਾਈਨ ਕਲਾਸਾਂ ਲੱਗਣ ਜੀ, ਛੁੱਟੀਆਂ ਥੋੜ੍ਹੀਆਂ ਵਧਣ, ਠੰਡ ਕਰ ਵੱਧ ਆ ਜੀ।
ਠੀਕ ਹੈ।
ਤਾਂ ਕਰਕੇ।
ਕੀ ਨਾਮ ਆ?
ਮੇਰਾ ਨਾਮ ਵੰਸ਼ ਕੁਮਾਰ ਜੀ।
ਕਲਾਸ?
10th ਏ।
ਅੱਜ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਸਕੂਲ ਖੁੱਲ੍ਹਾ, ਕਿੰਨੇ ਕੁ ਬੱਚੇ ਆਏ ਸੀ ਕਲਾਸ?
20 ਕੁ ਬੱਚੇ ਆਏ ਸੀਗੇ।
ਕਿੰਨੇ ਬੱਚੇ, ਕੁੱਲ ਕਿੰਨੇ ਬੱਚੇ ਆ?
42 ਬੱਚੇ ਨੇ ਜੀ।
ਠੰਡ ਕਾਰਨ ਬੱਚੇ ਘੱਟ ਹੈ, ਕੀ ਕਰਦੇ ਜੀ ਨਾ?
ਠੰਡ ਕਾਰਨ ਬੱਚੇ, ਬਾਕੀ ਅੱਜ ਮਾਘੀ ਵੀ ਸੀਗੀ, ਲੋਹੜੀ ਤੋਂ ਬਾਅਦ ਇੰਨੇ ਦਿਨਾਂ ਬਾਅਦ ਸਕੂਲ ਖੁੱਲੇ ਆ, ਬੱਚੇ ਇੰਨੇ ਆਉਂਦੇ ਨਹੀਂਗੇ, ਤੁਹਾਨੂੰ ਪਤਾ ਹੀ ਹੈ।
ਕੀ ਲੱਗਦਾ, ਠੰਡ ਦਾ ਕਾਰਨ ਵੀ ਲੱਗਦਾ ਕਿਤੇ ਨਾ ਕਿਤੇ?
ਠੰਡ ਦਾ ਕਾਰਨ ਵੀ ਆ ਕਿਤੇ ਨਾ ਕਿਤੇ, ਬਾਕੀ ਬੱਚਿਆਂ ਤੁਹਾਨੂੰ ਪਤਾ ਹੀ ਆ ਛੁੱਟੀ ਤੋਂ ਬਾਅਦ।
ਕੀ ਲੱਗਦਾ, ਛੁੱਟੀਆਂ ਹੋਣੀ ਚਾਹੀਦੀਆਂ?
ਹੁਣ ਦੇਖੋ ਜੀ, ਪੇਪਰ ਸਾਡੇ ਆ ਗਏ, ਡੇਟ ਸ਼ੀਟ ਆ ਗਈ। ਜੇ ਇੱਕ ਪਾਸੋਂ ਕਹੀਏ ਠੰਡ ਵੀ ਬਹੁਤ ਆ ਤੇ ਦੂਜੇ ਪਾਸੋਂ ਸਾਡੀ ਪੜ੍ਹਾਈ ਵੀ, ਅੱਗੋਂ ਬੋਰਡ ਦੀ ਡੇਟ ਸ਼ੀਟ ਵੀ ਆ, ਤਾਂ ਕਰਕੇ ਇੱਕ ਪਾਸੇ 50% ਦਾ ਚਾਂਸ ਆ ਵੀ ਛੁੱਟੀਆਂ ਹੋਣੀਆਂ ਚਾਹੀਦੀਆਂ ਤੇ ਬਾਕੀ ਆਪਣੀ ਪੜ੍ਹਾਈ ਨੂੰ ਵੀ ਦੇਖਦੇ ਹੋਏ ਅਸੀਂ ਤਾਂ ਕਹਿੰਦੇ ਹਾਂ ਨਾ ਹੀ ਹੋਣ ਤੇ ਸਾਡੀ ਪੜ੍ਹਾਈ ਜਾਰੀ ਰਵੇ ਤੇ ਅੱਗੇ ਪੇਪਰ ਹੋ ਜਾਣ।
ਮੰਗ ਕਰਦੇ?
ਆਨਲਾਈਨ ਕਲਾਸਾਂ, ਇੰਨੀ ਪੜ੍ਹਾਈ ਆਨਲਾਈਨ ਤੇ ਨਹੀਂ ਹੁੰਦੀ, ਫਿਰ ਅੱਗੇ ਨੈੱਟ ਦੇ ਵੀ ਖਰਚੇ ਨੇ, ਤੁਹਾਨੂੰ ਪਤਾ ਹੀ ਹੈ। ਤਾਂ ਕਰਕੇ ਮੈਂ ਤਾਂ ਕਹਿੰਦਾ ਸਕੂਲ ਖੁੱਲ ਜਾਣ, ਥੋੜੀ ਠੰਡ ਘੱਟ ਜਾਣ ਤੇ ਥੋੜਾ ਟਾਈਮ 'ਚ ਬਦਲਾਅ ਆ ਜੇ ਤਾਂ ਵਧੀਆ ਰਹੂਗਾ ਆਪਣੇ ਸਕੂਲ।
ਬੜਾ ਨਾਮ ਦੱਸ ਦਿਓ।
ਹਾਂਜੀ, ਮੈਂ ਨਿਰੰਜਨ ਕੁਮਾਰ, SSD Government Senior Secondary School Machhiwara ਬਤੌਰ ਸਕੂਲ ਇੰਚਾਰਜ।
ਅੱਜ ਸਕੂਲ ਦੇ ਵਿੱਚ ਬਹੁਤ ਬੱਚੇ ਘੱਟ ਆਏ ਨੇ ਜੀ, 10% ਵੀ ਨਹੀਂ ਕਹਿ ਸਕਦੇ ਵੀ ਉਹਦੇ ਕਰੀਬ।
ਨਹੀਂ, 10% ਤੋਂ ਤਾਂ ਵੱਧ ਬੱਚੇ ਨੇ, ਜਾਣੀ ਪਰਸੈਂਟੇਜ ਕਾਫੀ ਘੱਟ ਰਹੀ। ਜਦੋਂ ਵੀ ਸਕੂਲ ਖੁੱਲ੍ਹਦੇ ਆ ਤਾਂ ਬੱਚਿਆਂ ਦੀ ਜਿਹੜੀ ਗਤੀ ਹੈ ਨਾ, ਉਹ ਲੀਹ ਤੇ ਆਉਣ ਨੂੰ ਟਾਈਮ ਲੱਗਦਾ ਆ। ਹੁਣ ਕੁਛ ਸਰਦੀ ਦਾ ਪ੍ਰਕੋਪ ਚੱਲ ਰਿਹਾ ਕਈ ਦਿਨਾਂ ਤੋਂ, ਜਿਹਦੇ ਕਰਕੇ ਬੱਚਿਆਂ ਦੀ ਗਿਣਤੀ ਕਾਫੀ ਪ੍ਰਭਾਵਿਤ ਆ। ਪਰਸੋਂ ਤੋਂ ਪ੍ਰੀ ਬੋਰਡ ਨੇ। ਅਸੀਂ ਗਰੁੱਪਾਂ ਦੇ ਵਿੱਚ, ਹਾਲਾਂਕਿ ਸਕੂਲ ਖੁੱਲ੍ਹਣ ਤੋਂ ਪਹਿਲਾਂ ਜਦ ਪਤਾ ਸੀ ਵੀ 14 ਨੂੰ ਸਕੂਲ ਖੁੱਲ੍ਹਣੇ ਆ, ਤਾਂ ਪੇਰੈਂਟਸ ਨੂੰ ਉਹਨਾਂ ਦੇ ਗਰੁੱਪਾਂ ਵਿੱਚ ਬੜੇ ਸੁਨੇਹੇ ਲਾਏ ਗਏ ਵੀ ਬੱਚਿਆਂ ਨੂੰ ਭੇਜੋ, ਵੀ ਪ੍ਰੀ ਬੋਰਡ ਦੀ ਤਿਆਰੀ ਕਰਵਾਉਣ ਹਿੱਤ ਬੱਚੇ ਆਪਣਾ ਤਿਆਰ ਕਰਕੇ 8ਵੀਂ, 10ਵੀਂ, 12ਵੀਂ ਦੇ ਹੁਣ ਪ੍ਰੀ ਬੋਰਡ ਪਰਸੋਂ ਤੋਂ ਸ਼ੁਰੂ ਹੋਣੇ ਨੇ।
ਪਰ ਕਿਤੇ ਨਾ ਕਿਤੇ ਠੰਡ ਬਹੁਤ ਜ਼ਿਆਦਾ ਜੀ। ਦੇਖੋ, ਆਮ ਬੰਦਾ ਜਿਹੜਾ ਕੋਈ, ਇਹ ਤਾਂ ਬੱਚੇ ਵੀ ਛੋਟੇ, ਮਾਪੇ ਘਰੋਂ ਕੱਢਣ ਨੂੰ ਕਤਰਾਉਂਦੇ ਨੇ। ਕਿਤੇ ਨਾ ਕਿਤੇ ਆਨਲਾਈਨ ਕਲਾਸਾਂ ਦਾ ਵੀ ਹੋਣਾ ਚਾਹੀਦਾ ਜੀ।
ਦੇਖੋ, ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਆ, ਪਰੰਤੂ ਠੰਡ ਪਹਿਲੀ ਵਾਰ ਨਹੀਂ ਪੈ ਰਹੀ, ਹਰ ਸਾਲ ਪੈਂਦੀ ਹੈ। ਠੀਕ ਹੈ, ਕਦੇ ਘੱਟ ਕਦੇ ਵੱਧ, ਪਰ ਪੜ੍ਹਾਈ ਦੇ ਜਿਹੜੇ ਦਿਨ ਨੇ ਉਹ ਇਹੀ ਨੇ, ਬੜੇ ਕਰੂਸ਼ੀਅਲ ਦਿਨ ਨੇ। ਕੁਛ ਸਮਾਂ ਦੇਖੋ, ਪਿਛਲਾ ਇਲੈਕਸ਼ਨ ਦੇ ਵਿੱਚ ਵੀ ਕੁਛ ਸਮਾਂ ਲੰਘਿਆ ਤੇ ਐਤਕੀ ਘੱਟੋ ਘੱਟ 20 ਦਿਨ ਵਿੰਟਰ ਬ੍ਰੇਕ ਦੇ ਹੋ ਗਏ ਤੇ ਉਹਦੇ ਨਾਲ ਪੜ੍ਹਾਈ ਦਾ ਤਾਂ ਲਾਸ ਹੁੰਦਾ ਹੀ ਆ ਬੱਚਿਆਂ ਦਾ। ਸਰਦੀ ਹੜ੍ਹਾਂ ਕਰਕੇ ਵੀ ਥੋੜ੍ਹੀਆਂ ਜਿਹੀਆਂ ਛੁੱਟੀਆਂ ਵਧੀਆਂ ਸੀਗੀਆਂ ਤੇ ਓਵਰਆਲ ਬੱਚਿਆਂ ਦੀ ਪੜ੍ਹਾਈ ਤਾਂ ਪ੍ਰਭਾਵਿਤ ਹੁੰਦੀ ਆ। ਇਸ ਕਰਕੇ ਸਕੂਲ ਖੁੱਲ੍ਹਣੇ ਚਾਹੀਦੇ ਸੀਗੇ ਤੇ ਬੱਚਿਆਂ ਦੇ ਐਗਜ਼ਾਮ, ਕਿਉਂਕਿ 2 ਫਰਵਰੀ ਤੋਂ ਤਾਂ ਫਾਈਨਲ ਐਗਜ਼ਾਮ ਸ਼ੁਰੂ ਨੇ ਜੀ 8ਵੀਂ ਔਰ 12ਵੀਂ ਦੇ, ਤੇ ਫਿਰ ਗਾਹਾਂ ਨਾਲ ਲੱਗਦੇ ਹੀ ਮੈਟ੍ਰਿਕ ਦੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ
ਸਿਲੇਬਸ ਮੁਕੰਮਲ ਹੋ ਗਿਆ ਬੱਚਿਆਂ ਦਾ ਸਾਰਾ?
ਲਗਭਗ ਸਿਲੇਬਸ ਤਾਂ ਮੁਕੰਮਲ ਆ ਤੇ ਸਿਲੇਬਸ ਮੁਕੰਮਲ ਆ।